ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਅੱਜ Indian navy ਵਿੱਚ ਡਰਾਈਵਰ ਅਤੇ ਫਾਇਰਮੈਨ ਦੀਆਂ ਵੈਕੈਂਸੀ ਦਾ ਫਰੈਸ਼ ਨੋਟੀਫਿਕੇਸ਼ਨ ਲੈ ਕੇ ਆਇਆ ਹਾਂ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਹੈ ਜੀ, ਜਿਸ ਨਾਲ ਤੁਹਾਨੂੰ ਨਵੇਂ-ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਜਿਹੜੇ ਵੀ ਕੈਂਡੀਡੇਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹਨ, ਉਹਨਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਚਲੋ ਹੁਣ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। Indian navy ਵੱਲੋਂ ਡਰਾਈਵਰ ਆਪਰੇਟਰ ਅਤੇ ਫਾਇਰਮੈਨ ਦੀਆਂ ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਡਰਾਈਵਰ ਆਪਰੇਟਰ ਦੀ ਵੈਕੈਂਸੀ ਦੀ ਗੱਲ, ਜਿਸ ਵਿੱਚ ਗਰੁੱਪ ਸੀ ਦੀ ਵੈਕੈਂਸੀ ਰਹੇਗੀ। ਤੁਹਾਨੂੰ ਪੇ ਸਕੇਲ 21,700 ਤੋਂ ਲੈ ਕੇ 69,100 ਰੁਪਇਆ ਰਹੇਗਾ ਤੁਹਾਡਾ ਪੇ ਸਕੇਲ। ਈਸਟਰਨ ਨੇਵਲ ਕਮਾਂਡ ਚਿਲਿਕਾ ਦੀ ਇੱਕ ਵੈਕੈਂਸੀ, ਸੁੰਦਾਬਿਦਾ ਦੀਆਂ ਦੋ, ਤਿਰੂਨੇਲਵੇਲੀ ਦੀਆਂ ਚਾਰ, ਟੋਟਲ ਸੱਤ ਵੈਕੈਂਸੀ ਅਨਾਉਂਸ ਕੀਤੀਆਂ ਗਈਆਂ ਹਨ। ਨੈਕਸਟ ਆਪਣਾ ਹੈਗਾ ਜੀ ਫਾਇਰਮੈਨ। ਫਾਇਰਮੈਨ 'ਚ ਗਰੁੱਪ ਸੀ ਦੀ ਵੈਕੈਂਸੀ ਰਹੇਗੀ, ਜਿਸ ਵਿੱਚ ਤੁਹਾਨੂੰ ਪੇ ਸਕੇਲ 19,900 ਤੋਂ ਲੈ ਕੇ 63,200 ਤੱਕ ਤੁਹਾਡਾ ਪੇ ਸਕੇਲ ਰਹੇਗਾ। ਈਸਟਰਨ ਨੇਵਲ ਕਮਾਂਡ ਵਿਸ਼ਾਖਾਪਟਨਮ ਦੀਆਂ 102, ਸੁੰਦਾਬਿਦਾ ਦੀਆਂ 10, ਤਿਰੂਨੇਲਵੇਲੀਆਂ ਦੀਆਂ 10, ਟੋਟਲ 122 ਵੈਕੈਂਸੀਆਂ ਅਨਾਉਂਸ ਕੀਤੀਆਂ ਗਈਆਂ ਹਨ। ਨੈਕਸਟ ਆਪਾਂ ਗੱਲ ਕਰਦੇ ਹਾਂ ਏਜ ਦੀ। ਏਜ ਤੁਹਾਡੀ 18 ਤੋਂ 56 ਸਾਲ ਰਹੇਗੀ। Next qualification, fireman, fire engine driver ਦੀਆਂ ਕੁਆਲੀਫਿਕੇਸ਼ਨ ਤੁਹਾਡੀ 10ਵੀਂ ਪਾਸ ਰਹੇਗੀ। ਤੁਹਾਡੇ ਕੋਲ 3 ਸਾਲ ਦਾ ਹੈਵੀ ਡਰਾਈਵਿੰਗ ਲਾਇਸੈਂਸ ਦਾ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਨੈਕਸਟ ਤੀਜੀ ਕੰਡੀਸ਼ਨ ਹੈ ਜੀ ਫਿਜ਼ੀਕਲੀ ਫਿੱਟ ਹੋਣੇ ਚਾਹੀਦੇ ਹਨ। ਹਾਈਟ ਤੁਹਾਡੀ 165 ਸੈਂਟੀਮੀਟਰ ਹੋਣੀ ਚਾਹੀਦੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਚੈਸਟ ਦੀ। ਤੁਹਾਡੀ 81 85 ਚੈਸਟ ਹੋਣੀ ਚਾਹੀਦੀ ਹੈ। ਵੇਟ ਤੁਹਾਡਾ 50 ਕਿਲੋ। ਤੁਹਾਡਾ ਇੱਕ ਫਿਜ਼ੀਕਲ ਟੈਸਟ ਹੋਵੇਗਾ, ਜਿਸ ਵਿੱਚ 63 ਕਿਲੋ ਦਾ ਗੱਟਾ ਚੱਕ ਕੇ ਤੁਸੀਂ 183 ਮੀਟਰ ਦੌੜਨਾ ਹੋਵੇਗਾ ਤੇ 96 ਸੈਕਿੰਡਾਂ ਵਿੱਚ ਰੇਸ ਪੂਰੀ ਕਰਨੀ ਹੋਵੇਗੀ। ਨੈਕਸਟ 2.7 ਮੀਟਰ ਦਾ ਇੱਕ ਲੌਂਗ ਜੰਪ ਹੋਵੇਗਾ, 3 ਮੀਟਰ ਤੁਸੀਂ ਰੱਸਾ ਚੜ੍ਹਨਾ ਹੋਵੇਗਾ। ਨੈਕਸਟ ਫਾਇਰਮੈਨ ਦੀ ਗੱਲ ਕਰਦੇ ਹਾਂ। ਫਾਇਰਮੈਨ ਵਿੱਚ ਤੁਹਾਨੂੰ 10ਵੀਂ ਪਾਸ ਕੁਆਲੀਫਿਕੇਸ਼ਨ ਹੈ ਅਤੇ ਫਿਜ਼ੀਕਲ ਫਿੱਟ ਹੋਣਾ ਚਾਹੀਦਾ ਹੈ ਕੈਂਡੀਡੇਟ। ਹਾਈਟ ਤੁਹਾਡੀ 165 ਸੈਂਟੀਮੀਟਰ ਹੋਵੇਗੀ ਤੇ ਚੈਸਟ ਤੁਹਾਡੀ 81 85 ਅਤੇ weight ਤੁਹਾਡਾ 50 ਕਿਲੋ ਹੋਵੇਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਇਸ ਵਿੱਚ ਵੀ ਇੱਕ ਤੁਹਾਡਾ ਫਿਜ਼ੀਕਲ ਟੈਸਟ ਹੋਵੇਗਾ ਫਾਇਰਮੈਨ ਦਾ ਵੀ, ਜਿਸ ਵਿੱਚ 63 ਕਿਲੋ ਦਾ ਕੇਜੀ ਦਾ ਗੱਟਾ ਚੱਕ ਕੇ ਤੁਸੀਂ 183 ਮੀਟਰ ਦੌੜਨਾ ਹੋਵੇਗਾ। 96 ਸੈਕਿੰਡਾਂ ਵਿੱਚ ਰੇਸ ਕੰਪਲੀਟ ਕਰਨੀ ਹੋਵੇਗੀ। ਲੌਂਗ ਜੰਪ ਤੁਹਾਡਾ 2.7 ਮੀਟਰ ਹੋਵੇਗਾ ਤੇ 3 ਮੀਟਰ ਦਾ ਰੱਸਾ ਤੁਸੀਂ ਉੱਪਰ ਚੜ੍ਹਨਾ ਹੋਵੇਗਾ। ਨੈਕਸਟ ਆਪਾਂ ਚੱਲਦੇ ਹਾਂ ਜੀ, ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਤੁਹਾਡੀ ਇੱਕ। ਤੁਸੀਂ ਇਹ form, application form the post of name of post ਤੁਸੀਂ ਭਰ ਕੇ ਇਸ ਪਤੇ ਤੇ ਆਪ ਤੁਸੀਂ ਸੈਂਡ ਕਰਨਾ ਹੈ: The Flag Officer Commanding in Chief for SO CRC Headquarter, Eastern Naval Command, New Annexe Building, D2 Block, second floor, Naval Bases, Visakhapatnam, Andhra Pradesh 530014 ਤੇ ਤੁਸੀਂ।